ਹਾਂਜੀ, ਕੀ ਨਾਂ ਜੀ?
ਜਗੀਰ ਸਿੰਘ।
ਅੱਜ ਐਨਆਈਏ ਦੀ ਟੀਮ ਅ, ਇੱਥੇ ਪੁੱਛਗਿੱਛ ਕਰਨ ਆਈ ਸੀ, ਉਹਨਾਂ ਨੇ ਤਲਾਸ਼ੀ ਤਲੂਸ਼ੀ ਵੀ ਲਈ ਆ। ਇਹ ਕਿੱਧ- ਕਿੱਧਰ ਆਏ ਸੀਗੇ?
ਇਹ ਸਾਨੂੰ ਪਤਾ ਨਹੀਂ ਲੱਗਾ ਕਿਹੜੇ ਚੱਕਰ ਚ ਆਈ, ਕੋਈ ਪਤਾ ਨਹੀਂ ਸਾਨੂੰ ਲੱਗਾ।
ਅੱਛਾ।
ਸ- ਪੰਜ ਵਜੇ ਦਾ ਗੇਟ ਖੜਕਾਤਾ ਸਾਡਾ ਨਾ।
ਅੱਛਾ, ਪੰਜ ਵਜੇ ਆਏ।
ਹਾਂ।
ਕੀ ਕੀ ਪੁੱਛਦੇ ਸੀ?
ਪੁੱਛਿਆ ਜੀ, ਉਹ ਸਾਡਾ ਇੱਕ ਪੋਤਰਾ ਸੀ, ਉਹ ਡਰਦਾ ਭੱਜ ਗਿਆ ਜਦ ਦੇਖ ਕੇ ਪੁਲਿਸ ਮੈਂ ਸੀ ਉੱਥੇ ਸਾਨੂੰ ਤੇ ਆਂਦੇ ਸੀ ਉਹ ਕਰਨ ਭੱਜ ਗਿਆ, ਕਰਨ ਭੱਜ ਗਿਆ ਬਸ।
ਹਮ, ਤੇ ਕਿਹਦੇ ਵੱਲੋਂ ਪੁੱਛਦੇ ਸੀ?
ਉਹਦੇ ਕਰਨ ਨਾਲੋਂ ਜ਼ਿਆਦਾ ਕਰਨ ਨਾਲੋਂ ਜ਼ਿਆਦਾ ਪੁੱਛ ਗਿੱਛ ਕੀਤੀ।
ਕ- ਕਰਨ ਕੋ- ਕਰਨ ਕੀ ਲੱਗਦਾ ਤੁਹਾਡਾ?
ਉਹ ਸਾਡੀ ਪੋਤਰੀ ਵਿਆਹੀ ਉੱਥੇ।
ਪੋਤਰੀ?
ਹਾਂ।
ਹਾਂਜੀ, ਪੋਤਰੇ ਜਵਾਈ ਹੈ।
ਅੱਛਾ, ਤੁਹਾਡੇ ਪੋਤਰਿਓ ਜਵਾਈ ਵੱਲੋਂ ਪੁੱਛਦੇ ਸੀ, ਜਿੱਥੇ ਤੁਹਾਡੀ ਪੋਤਰੀ ਵਿਆਹੀ ਆ
ਹਾਂਜੀ
ਹਾਂਜੀ ਹਾਂਜੀ।
ਉਹਦੇ ਘਰ ਵਾਲੇ ਵੱਲੋਂ? ਉਹਦਾ ਕਿਹੜਾ ਪਿੰਡ ਆ?
ਉਹੋ ਜਿਹਾ ਤਲਵੰਡੀ,
ਤਲਵੰਡੀ ਨਾਲ।
ਹਾਂਜੀ,
ਤਲਵੰਡੀ।
ਤਲਵੰਡੀ ਨਾਲ।
ਤਲਵੰਡੀ ਨਾਲ। ਤੇ ਘਰ ਦੀ ਤਲਾਸ਼ੀ ਵੀ ਲਈ ਉਹਨਾਂ?
ਹਾਂਜੀ।
ਹਾਂਜੀ, ਹੁਣ ਲੈ ਕੇ ਹਟੇ, ਥੋੜ੍ਹੀ ਦੇਰ ਪਹਿਲਾਂ ਹਟੇ ਲੈ ਗਏ।
ਉਹ ਕਹਿ ਰਹੇ ਸੀਗੇ ਵੀ ਕੋਈ ਅ, ਜਦੋਂ ਅ, ਗੇਟ ਖੜਕਾਇਆ ਕੋਈ ਭ- ਭੱਜ ਗਿਆ ਵਾ ਕੋਠੇ ਤੋਂ ਕੰਧ ਟੱਪ ਕੇ।
ਮੁੰਡਾ ਯਾਰ ਪੁੱਤਰਾ ਯਾਰ ਡਰਦਾ ਭੱਜ ਗਿਆ, ਡਰਦਾ ਭੱਜ ਗਿਆ।
ਪੋਤਰਾ ਹੀ ਸਾਡਾ।
ਡਰਦਾ ਪਾਇਆ।
ਹਾਂ, ਅੱਗੇ ਇੱਕ ਗਿਆ।
ਹਾਂਜੀ, ਇੱਕ ਬੇਟਾ ਸਾਡਾ ਜੇਲ੍ਹ 'ਚ ਆ ਨਾ।
ਤੇ ਹੁਣ ਤੁਹਾਨੂੰ ਕੀ ਕਹਿ ਕੇ ਗਏ ਆ?
ਸਾਨੂੰ ਕਹਾ ਆਂਦੇ ਹੈ ਨੋਟਿਸ ਦੇ ਕੇ ਉਹ ਇਹਨੂੰ ਪੇਸ਼ ਕਰਾਓ ਜਾ ਕੇ ਸੱਚੇ ਨੂੰ
ਕਿ ਇਹ ਕਿਹਨੂੰ ਪੇਸ਼ ਕਰਾਓ?
ਕਰਨ
ਕਿਆ ਕਰਨ ਨੂੰ।
ਉਹਦਾ ਮਾਂ ਪਿਓ ਕਰਾਏ, ਸਾਡਾ ਕੀ ਕਰ।
ਜਿਹੜਾ ਤੁਹਾਡਾ ਪੋਤਰੀ ਦਾ ਤੁਹਾਡਾ ਜਵਾਈ ਜਿਹੜਾ ਪੋਤਰੇ ਦਾ, ਉਹਦਾ ਪਿੰਡ ਕਿਹੜਾ?
ਹਾਂ ਹਾਂ ਹਾਂ, ਤਲਵੰਡੀ।
ਤਲਵੰਡੀ। ਸੋ ਉਹ ਉਹਨੂੰ ਪੇਸ਼ ਕਰਨ ਵੱਲੋਂ। ਤੇ ਕਿੰਨੇ ਕੁ ਆਏ ਪੁਲਿਸ ਵਾਲੇ ਜਾਂ ਦੂਜੀ ਟੀਮ, ਕਿੰਨੇ ਕੁ ਜਾਣੇ ਸੀ?
ਇਹ ਦਸ ਬਾਰਾਂ ਆਦਮੀ ਆਏ ਹੈ ਆ, ਤਿੰਨ ਗੱਡੀਆਂ ਆਈ ਪਰ।
ਹਾਂਜੀ ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਗਿਆਨ ਕੌਰ।
ਅੱਜ ਪੁਲਿਸ ਵੀ ਆਈ, ਦਿੱਲੀੋਂ ਵੀ ਕੋਈ ਟੀਮ ਐਨਆਈਏ ਦੀ ਆਈ ਸੀ, ਕੀ ਅਹ, ਅਹ, ਚੰਡੀਗੜ੍ਹੋਂ ਆਏ ਤੇ ਕੀ- ਕੀ ਪੁੱਛਗਿੱਛ ਕੀਤੀ ਉਹਨਾਂ, ਕੀ ਕੀਤਾ ਆਣ ਕੇ?
ਹਾਂਜੀ, ਆਂਦੇ ਸੀ ਚੰਡੀਗੜ੍ਹੋਂ ਹੀ ਆਏ। ਇਹੋ ਪੁੱਛ ਗਿੱਛ ਕੀਤੀ ਜੇ ਵੀ ਆਹ ਤੁਸੀਂ ਇਹ ਬੰਦੇ ਨੂੰ ਪਛਾਣਦੇ ਜੇ? ਮੈਂ ਕਿਹਾ ਭਾਜੀ ਸਾਡੇ ਪੁੱਤਰ ਜਵਾਈ ਆ ਤੇ ਝੂਠ ਨਹੀਂ ਮਾਰਦਾ।
ਕੀ ਕੀ ਨਾਂ ਕੀ ਹੈ ਉਹਦਾ?
ਅਹ ਕਰਨ।
ਉਹ ਤੁਹਾਡੇ ਪੁੱਤਰ ਜਵਾਈ ਹੈ, ਕਿੱਥੋਂ ਦਾ ਹੈ?
ਤਲਵੰਡੀ ਨਾਲ।
ਤੇ ਉਹਦੇ ਵੱਲੋਂ ਕੀ ਪੁੱਛਦੇ ਸੀ?
ਉਹਦੇ ਵੱਲ ਮੈਨੂੰ ਇਹੋ ਪੁੱਛਿਆ ਵਾ ਵੀ ਇਹਨੂੰ ਤੁਸੀਂ ਜਾਣਦੇ ਜੇ, ਇਹ ਕਿੱਥੇ ਆ?
ਹੂੰ।
ਤੇ ਮੈਂ ਕਿਹਾ ਵੀ ਉੱਥੇ। ਮੁੜ ਕੇ ਫਿਰ ਇਹਨਾਂ ਨੂੰ ਨਾਲ ਲੈ ਕੇ ਆਂਦੇ ਸਾਡੇ ਨਾਲ ਚੱਲੋ ਫਿਰ।
ਅੱਛਾ,
ਇਹ ਕਰਕੇ ਫਿਰ ਇਹਨਾਂ ਨੂੰ ਨਾਲ ਲੈ ਗਏ।
ਤੇ ਇਹ ਘਰ ਦੀ ਤਲਾਸ਼ੀ ਤਲੂਸ਼ੀ ਲਈ ਫਿਰ?
ਹਾਂਜੀ,
ਤੇ ਕਿੰਨਾ ਚਿਰ ਰਹੇ ਇੱਥੇ?
ਇੱਥੇ ਸਵੇਰ ਦੇ ਆਏ ਜੀ ਪੰਜ ਵਜੇ ਦੇ।
ਹੁਣ ਕੀ ਕਹਿ ਕੇ ਗਏ ਤੁਹਾਨੂੰ?
ਹੁਣ ਆਂਦੇ ਸੀ ਵੀ ਤੁਸੀਂ ਅੱਠ ਤਰੀਕ ਨੂੰ ਉੱਥੇ ਪੇਸ਼ ਕਰਾਓ
ਆ ਉਹਨੂੰ ਪੇਸ਼ ਕਰਾਓ।
ਕਿਹਨੂੰ?
ਉਹਨੂੰ ਕਰਨ।
ਤੇ ਪ- ਅਹ ਘਰੋਂ ਭੱਜਿਆ ਕਿਉਂ? ਨਾ ਕਹਿ ਰਹੇ ਸੀ ਵੀ ਘਰੋਂ ਭੱਜ ਗਿਆ ਕੋਈ।
ਮੇਰਾ ਪੋਤਰਾ ਹੀ ਆ ਤੇ ਨਵਜੋਤ ਅਹ, ਦਾ ਭਰਾ ਪ੍ਰਭਜੋਤ, ਪ੍ਰਭਜੋਤ ਨਹੀਂ, ਪ੍ਰਭਜੋਤ ਤੇ ਉੱਥੇ ਆ ਨਾ, ਇਹ ਨਵਜੋਤ ਹੈ।
ਹਾਂ, ਅੱਛਾ, ਹਾਂ, ਅੱਛਾ,
ਇਹ ਡਰਦਾ ਹੀ ਚਲੇ ਗਿਆ ਵੀ ਖਰੇ ਵੀ ਵੀ ਉਹਨੂੰ ਜੇਲ੍ਹ 'ਚ ਖੜਿਆ ਵਾ ਤੇ ਕੀਤਾ ਕੋਈ ਅਹ, ਵੀ ਮੈਨੂੰ ਵੀ ਨਾ ਕਿਤੇ ਲੈ ਜਾ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ।
ਤੇ ਅਹ, ਇੱਕ ਕਹਿਣ ਦੇ ਨੇ ਇੱਕ ਜੇਲ੍ਹ 'ਚ ਆ।
ਨਹੀਂ, ਉਹ ਪੋਤਰੇ ਸਨ,
ਉਹ ਤੇ ਪੋਤਰਾ ਸੀ,
ਹੈਂ?
ਪੋਤਰਾ।
ਪੋਤਰਾ ਹੀ ਭੱਜਿਆ ਤੇ ਪੋਤਰਾ ਹੀ। ਤਿੰਨ ਭੈਣ ਭਰਾ ਨੇ ਉਹ।
ਨਹੀਂ ਜੀ। ਅੱਛਾ, ਪੋ- ਅਹ, ਪੋਤਰਾ।
ਬੇਟਾ ਸਾਡਾ ਮਰ ਗਿਆ ਨਾ, ਡੈਥ ਹੋ ਗਈ ਉਹਦੀ।
ਅੱਛਾ।
ਹਾਂਜੀ, ਤੇ ਇਹ ਛੋਟੇ ਛੋਟੇ ਬੱਚੇ ਪਾਲੇ।
ਤੇ ਇੱਕ ਪੋਤਰਾ ਜੇਲ੍ਹ 'ਚ ਆ?
ਹਾਂਜੀ।
ਤੇ ਇੱਕ
ਇੱਕ ਦੇ ਸਕੂਲ ਜਾਂਦਾ ਜੀ।
ਤੇ ਅੱਛਾ, ਤਿੰਨ ਪੋਤਰੇ ਸੀ?
ਹਾਂ, ਹਾਂਜੀ, ਦੋ।
ਦੋ।
ਇੱਕ ਪੋਤਰੀ ਵਿਆਹੀ ਹੈ।
ਅੱਛਾ, ਤੇ ਅ, ਤਲਾਸ਼ੀ ਲਈ ਘਰ ਦੀ?
ਹਾਂਜੀ।
ਸਾਰਾ ਘਰ ਖੋਲਿਆ?
ਹਾਂਜੀ, ਕੁਛ ਨਹੀਂ ਮਿਲਿਆ।
ਹੁਣ ਜਾਣ ਲੱਗੇ ਕੀ ਕਹਿ ਗਏ?
ਹੁਣ ਆਂਦੇ ਆ ਵੀ ਤੁਸੀਂ ਉੱਥੇ ਉਹਨਾਂ ਨੂੰ ਪੇਸ਼ ਕਰਾਓ। ਉਹਨਾਂ ਦਾ ਮੰਮੀ ਡੈਡੀ ਪੇਸ਼ ਕਰਾਵੇ, ਮੈਂ ਕੀ ਕਰਾਂ?
ਹੂੰ।
ਮੇਰੇ ਆਖਿਆ ਸਾਡੇ ਖੁਦ ਬੱਚੇ ਨਹੀਂ ਗੇ, ਅੱਜ ਕੱਲ੍ਹ ਤੁਹਾਨੂੰ ਪਤਾ ਹੈ।
ਹੂੰ ਉਹ ਤੁਹਾਡੀ ਬੇਟੀ ਵੱਲੋਂ ਵੀ ਕਹਿਣ ਡੇ ਸੀ ਨਾ ਵੀ ਉਹ ਕਿਉਂ ਨਹੀਂ ਆ ਰਹੀ?
ਉਹਦਾ ਮਾਮਾ ਸਹੁਰਾ ਨਹੀਂ ਜੇ ਠੀਕ ਹੈਗਾ, ਉਹਨੂੰ ਜਵਾਬ ਦਿੱਤਾ ਨਾ ਡਾਕਟਰਾਂ ਨੇ, ਉਹ ਹੁਣ ਚੰਡੀਗੜ੍ਹ ਲੈ ਕੇ ਚੱਲੇ, ਉਹ ਉਹਨਾਂ ਦੇ ਨਾਲ ਹੈ।
ਹਾਂ। ਅੱਛਾ।
ਹਾਂਜੀ।
ਤੁਹਾਡੇ ਤੇ ਪ੍ਰੈਸ਼ਰ ਵੀ ਕੋਈ ਪਾਇਆ?
ਨਹੀਂ, ਸਾਡੇ ਤੇ ਨਹੀਂ ਕਰਦਾ।
ਹੂੰ।
ਸਾਨੂੰ ਆਂਦੇ ਵੀ ਤੁਸੀਂ ਉਹਨਾਂ ਨੂੰ ਬੁਲਾਓ। ਅਸੀਂ ਮੈਂ ਬ- ਜਿਹੜਾ ਜਿਹੜਾ ਨੰਬਰ ਹੈਗਾ ਸੀ ਮੈਂ ਫੋਨ ਕੀਤਾ ਇਹਨਾਂ ਨੂੰ।
ਪ੍ਰੈਸ਼ਰ ਇਹੋ ਮਾਰਿਆ ਨਾ ਵੀ ਇਹਨੂੰ ਪੇਸ਼ ਕਰਾਓ।
ਹਾਂ।
ਹਾਂਜੀ।
ਆ ਪ੍ਰੈਸ਼ਰ ਪ੍ਰੈਸ਼ਰ ਤੱਦੇ ਮਾਰਾ, ਪੇਸ਼ ਕਰਾਓ ਨਹੀਂ ਤਾਂ।
ਹਾਂ, ਉਹਨਾਂ ਨੇ ਕਿਹਾ।